ਹਾਂਜੀ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੁਹਾਨੂੰ ਨਜ਼ਰ ਆ ਰਿਹਾ ਹੈ, ਦਰਸ਼ਨ ਕਰ ਲਓ। ਸੋ ਉਸ ਤੋਂ ਬਾਅਦ ਮੈਂ ਗੱਲ ਕਰਨਾ ਚਾਹੁੰਦਾ ਕਿ ਜਿਹੜਾ ਇਹ ਏਰੀਆ ਨਾ, ਇਹ ਆਫਿਸ ਏਰੀਆ, ਔਰ ਇਹਦੇ ਆਲੇ ਦੁਆਲੇ ਤੁਸੀਂ ਇੱਕ ਚੀਜ਼ ਦੇਖੋ ਯਾਰ, ਹਰਿਆਲੀ ਦੇਖੋ ਕਿੰਨੀ ਆ, ਦਰਖਤ ਹੀ ਦਰਖਤ ਨੇ। ਬਹੁਤ ਖੂਬਸੂਰਤ ਨਜ਼ਾਰਾ ਤੁਹਾਨੂੰ ਦੇਖਣ ਨੂੰ ਮਿਲੂਗਾ, ਦਰਖਤ ਹੀ ਦਰਖਤ ਆ। ਔਰ ਮੈਂ ਤੁਹਾਨੂੰ ਸਾਰੇ ਪਾਸੇ ਨੂੰ ਦਿਖਾ ਦਿੰਦਾ ਯਾਰ, ਕਿੰਨੇ ਸੋਹਣੇ ਸੋਹਣੇ ਦਰਖਤ ਲੱਗੇ ਹੋਏ ਨੇ। ਮੇਰੇ ਹਿਸਾਬ ਨਾਲ ਵੀ ਇਦਾਂ ਹੀ ਹੋਣਾ ਚਾਹੀਦਾ ਕਿ ਦਰਖਤ ਇਦਾਂ ਹੀ ਹੋਣੇ ਚਾਹੀਦੇ ਆ ਹਰ ਇੱਕ ਸ਼ਹਿਰ ਦੇ ਵਿੱਚ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਇੱਧਰ DC office ਆ ਜਾਂਦਾ ਬਿਲਕੁਲ ਨਜ਼ਦੀਕ ਹੀ। ਔਰ ਇੱਧਰ ਵੀ ਦੇਖ ਲਓ, ਉਹ ਪਾਣੀ ਵਾਲੀ ਟੈਂਕੀ ਹੈ ਸਾਹਮਣੇ, ਜਿਹਦੇ ਨਾਲ ਕਿ ਸਾਰੇ ਪੁਰਾਣੀ ਸਰਹਿੰਦ ਨੂੰ, ਸਿਵਲ ਹਸਪੀਟਲ ਨੂੰ ਪਾਣੀ ਸਪਲਾਈ ਹੁੰਦਾ। ਔਰ ਇੱਧਰ ਦੇਖੋ ਵੀ ਬਹੁਤ ਸੋਹਣੇ ਸੋਹਣੇ ਦਰਖਤ ਤੁਹਾਨੂੰ ਨਜ਼ਰ ਆਉਣਗੇ ਯਾਰ। ਮੈਨੂੰ ਦੇਖ ਕੇ ਬਹੁਤ ਵਧੀਆ ਲੱਗਿਆ ਔਰ ਮੈਂ ਸੋਚਿਆ ਕਿ ਇਹ ਲੋਕੇਸ਼ਨ ਕਿਉਂ ਨਾ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ ਔਰ ਦਿਖਾਈ ਜਾਵੇ ਤੁਹਾਨੂੰ। ਦੋਸਤੋ, ਤੁਹਾਨੂੰ ਸਾਹਮਣੇ MG college ਦਾ ਹੋਸਟਲ ਦਿਖਾਈ ਦੇ ਰਿਹਾ ਹੈ ਔਰ ਇੱਧਰ ਵੀ ਦੇਖ ਸਕਦੇ ਹੋ, ਬਹੁਤ ਖੂਬਸੂਰਤ ਦਰਖਤ ਤੁਹਾਨੂੰ ਦਿਖਾਈ ਦੇਣਗੇ। ਔਰ ਥੋੜ੍ਹਾ ਜਿਹਾ ਤੁਹਾਨੂੰ MG college ਵੀ ਦਿਖਾ ਦਿੰਦੇ ਆ। MG college ਦੀਆਂ ਬੱਸਾਂ ਵੀ ਖੜ੍ਹੀਆਂ ਨੇ ਨਜ਼ਦੀਕ। ਔਰ ਬਹੁਤ ਵਧੀਆ ਵਿਊ ਆ ਰਿਹਾ। ਸੋ ਇਦਾਂ ਹੀ ਯਾਰ, ਮੇਰੇ ਹਿਸਾਬ ਨਾਲ ਵੀ ਹਰ ਇੱਕ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਸਰਕਾਰੀ ਆਫਿਸ ਹੋਣ ਨਾ, ਉਹਨਾਂ ਦਾ ਆਲਾ ਦੁਆਲਾ ਏਰੀਆ ਬਹੁਤ ਖੂਬਸੂਰਤ ਹੋਣਾ ਚਾਹੀਦਾ ਔਰ ਪੂਰਾ ਸ਼ਹਿਰ ਵੀ ਯਾਰ ਖੂਬਸੂਰਤ ਹੋਣਾ ਚਾਹੀਦਾ। ਇਦਾਂ ਹੀ ਹਰੇ ਭਰੇ ਦਰਖਤ ਹਰ ਇੱਕ ਘਰ ਦੇ ਨਾਲ, ਹਰ ਇੱਕ ਦੁਕਾਨ ਦੇ ਨਾਲ, ਹਰ ਇੱਕ ਬਿਲਡਿੰਗ ਦੇ ਨਾਲ, ਹਰ ਇੱਕ ਸਰਕਾਰੀ ਇਮਾਰਤ ਦੇ ਵਿੱਚ ਹੋਣੇ ਚਾਹੀਦੇ ਆ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਆਪਣੇ ਭੈਣ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।